ਇੱਕ ਆਮ ਅਪਰਾਧੀ ਆ ਜਿਹੜਾ ਅਕਿਊਜ਼ਡ ਆ, ਜਦੋਂ ਕੋਰਟ ਦੇ ਵਿੱਚ ਉਹ ਇਕਬਾਲ ਕਰ ਲੈਂਦਾ, ਕੋਰਟ ਉਹਨੂੰ ਮੈਕਸਿਮਮ ਸਜ਼ਾ ਦੇ ਦਿੰਦੀ ਆ ਤੇ ਉਹ ਜਾਂਦਾ ਜੇਲ੍ਹ 'ਚ।
ਹੂੰ। ਜੀ। ਹੂੰ।
ਤੇ ਜੇਲ੍ਹ ਦੇ ਵਿੱਚ ਉਹਨੂੰ ਪੁਲਿਸ ਦੀ ਵਰਦੀ ਜਾਂ ਜੇਲ੍ਹ ਮੁਲਾਜ਼ਮਾਂ ਦੀ ਵਰਦੀ ਪਵਾ ਕੇ ਨਹੀਂ ਉੱਥੇ ਬਹਾਲਿਆ ਜਾਂਦਾ।
ਹੂੰ। ਹੂੰ।
ਉੱਥੇ ਉਹਨੂੰ ਕੈਦੀ ਵਰਦੀ ਦੇ ਵਿੱਚ ਬਹਾਲਿਆ ਜਾਂਦਾ, ਜੋ ਜਿਹੜਾ ਦੋਸ਼ੀ ਆ ਉਹ ਪਵਾਈ ਜਾਂਦੀ ਆ, ਉਹਦੇ ਕੋਲ ਮੁਸ਼ੱਕਤ ਵੀ ਲਈ ਜਾਂਦੀ ਆ, ਉਹਦੇ ਕੋਲ ਸਾਰਾ, ਤੇ ਉਹਨੂੰ ਸਜ਼ਾ ਵੀ ਆਪਣੀ ਪੂਰੀ ਕਰਨੀ ਪੈਂਦੀ ਆ।
ਹੂੰ। ਜੀ। ਹੂੰ।
ਹੁਣ ਕਤਲ ਦੀ ਸਜ਼ਾ ਕੀ ਆ?
ਹੂੰ। ਹੂੰ।
ਕਿੰਨੇ ਕਤਲ ਉਹਨੇ ਮੰਨ ਉਹਨੇ ਕਤਲ ਮੰਨ ਲਏ, ਉਹਨੇ ਸਭ ਕੁਝ ਮੰਨ ਲਿਆ ਭਈ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ।
ਹੂੰ। ਹੂੰ।
ਉਹ ਸਾਰੇ ਮੈਂ ਨਹੀਂ ਕਹਿੰਦਾ, ਉਹ ਸਿੱਖ ਜਗਤ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਆ, ਉਹਨੇ ਇਕਬਾਲ ਕਰ ਲਿਆ।
ਹੂੰ। ਹੂੰ।
ਤੇ ਉਹ ਜਿਹੜੀਆਂ ਭਾਵਨਾਵਾਂ ਸਿੱਖਾਂ ਦੀਆਂ ਸੀ, ਉਹ ਭਾਵਨਾਵਾਂ ਅਨੁਸਾਰ
ਹੂੰ।
ਜੋ ਵੀ ਆਪ ਮੁਹਾਰੇ ਹੋ ਗਿਆ ਹੋ ਗਿਆ ਉਹ ਸਭ ਦੇ ਸਭ ਦੇ ਸਾਹਮਣੇ ਆ, ਉਹਦਾ ਮੇਰੇ ਤੇ ਕੇਸ ਦਰਜ ਹੋ ਗਿਆ।
ਹੂੰ।